ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਡਾਲਾ ਬਾਂਗਰ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ, ਮੇਜਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਗਾਵਾਂ ਦਿਖਾਉਣੀਆਂ ਵਾ। ਕੋਈ ਸੱਜਰ ਆ, ਕੋਈ ਗੱਭਣ ਆ, ਕੋਈ ਬੱਚੇ ਤੋਂ ਬਿਨਾਂ ਆ। ਇਹ ਆ ਵੀ ਸੂਈਆਂ ਦੀ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਜੀ।
ਐਤਕੀਂ ਵਾਹਵਾ ਦਿਨ ਪਾਤੇ ਜੇ।
ਵਾਹਵਾ ਦਾ ਇਦਾਂ ਮਾਲ ਪੱਕੇ ਗਾਹਕ ਲੱਗੇ, ਵਿਕੀ ਜਾਂਦਾ, ਆਈ ਜਾਂਦਾ, ਵਿਕੀ ਜਾਂਦਾ ਜੀ।
ਅੱਛਾ।
ਵੀਡੀਓ ਤੇ ਬੜੇ ਗਾਹਕ ਲੱਗ ਗਏ ਪੱਕੇ।
ਅੱਛਾ।
ਵੇਚਣ ਲਈ ਜਾਂਦੇ ਆਪਣੇ ਕੋਲ ਸਾਰੇ।
ਠੀਕ ਆ।
ਹਾਂਜੀ ਹਾਂਜੀ।
ਇਹ ਆ ਵੀ ਆਈ ਚਲਾਈ ਹੋਈ ਜਾਂਦੀ ਆ।
ਆਈ ਚਲਾਈ ਹੋਈ ਜਾਂਦੀ ਐ ਮੈਂ ਆਖੀ।
ਹੁਣ ਇਹ ਹੈ ਕਿ ਇੱਕ ਪਿੱਛੇ ਬਾਹਰ ਵੀ ਥੋੜਾ ਘੱਟ ਹੀ ਲੱਭਣ ਦਿਆ ਸਾਰਿਆਂ ਨੂੰ।
ਘੱਟ ਲੱਭਦਾ ਮਾਲ, ਲੱਭਦਾ ਘੱਟ ਆ। ਜਿਹੜੀ ਇੱਕ ਦੋ ਆਉਂਦੀ ਹੈ ਵਿਕ ਜਾਂਦੀ, ਇੱਕ ਅੱਧੀ ਹੁੰਦੀ ਵਿਕ ਜਾਂਦੀ।
ਹਾਂਜੀ, ਠੀਕ ਆ।
ਉਹ ਆਪ ਹੀ ਡੱਕੀਆਂ ਸ਼ਾਮੀ ਆਈਆਂ।
ਅੱਛਾ, ਠੀਕ ਆ।
ਕਿੱਟ ਕੱਟ ਘੰਟਾ ਨੂੰ ਕਰਦੀ। ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਫਿਰ।
ਨਾਂ ਆਪਣਾ ਮੇਜਰ ਸਿੰਘ, ਪਿੰਡ ਵਡਾਲਾ ਬਾਂਗਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 8146524734।
ਠੀਕ ਹੈ।
ਹਾਂਜੀ।
ਜਿਹੜੀਆਂ ਪਹਿਲੀਆਂ ਵੀਡੀਓ ਪਾਈਆਂ ਉਹਨਾਂ ਤੇ ਵੀ ਕਈ ਵਾਰੀ ਵੇਖ ਕੇ ਵੀਰ ਫੋਨ ਲਾਈ ਜਾਂਦੇ ਆ।
ਉਹ ਵੀਡੀਓ ਲਾਈ ਜਾਂਦੇ, ਫੋਨ ਆਈ ਜਾਂਦੇ ਪਹਿਲੀਆਂ ਤੇ ਹੀ।
ਅੱਛਾ
ਪਹਿਲੀਆਂ ਵੀਡੀਓ ਬੜੇ ਫੋਨ ਆਉਂਦੇ ਤੇ ਚੱਲ ਜਾਂਦੀ ਵੀਡੀਓ ਪਾ ਦੇ ਲਾਈ ਜਾਂਦੇ ਆ।
ਅੱਛਾ, ਚਲੋ ਇਸ ਤਰ੍ਹਾਂ ਹੀ ਹੈ ਕਿ ਆਈ ਚਲਾਈ ਚੱਲਦੀ ਰਹੇ, ਚੰਗਾ ਹੈ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਪਹਿਲੇ ਨੰਬਰ ਵਾਲੀ ਗੱਭਣ ਜੇ?
ਇਹ ਗੱਭਣ ਜੀ, ਚਾਰ ਦੰਦ ਵੱਛੀ ਹੈ।
ਅੱਛਾ
ਸਵਾ ਮਹੀਨੇ ਜਾ ਰਿਹਾ, ਡੇਢ ਮਹੀਨਾ ਖੜਦੀ ਸੂਣ ਚ।
ਅੱਛਾ ਜੀ, ਡੇਢ ਮਹੀਨਾ ਕਰਨਾ।
ਪੂਰਾ ਡੇਢ ਮਹੀਨਾ ਖੜੂਗੀ ਐਵੇਂ ਆਖੀ।
ਅੱਛਾ, ਠੀਕ ਹੈ।
ਹਾਂਜੀ।
ਤੇ ਮੂੰਹ ਚਾਰ ਦੰਦ?
ਪੂਰਾ ਚਾਰ ਦੰਦ।
ਠੀਕ ਹੈ।
ਹਾਂਜੀ।
ਸੂਆ ਪਹਿਲਾ?
ਪਹਿਲਣ ਜੀ।
ਤੋਰੋ ਹਾਂ। ਬਾਕੀ ਕੱਦ ਕਾਠ ਪੱਖੋਂ ਜਵਾਨ ਆ ਜਿਹੜੀ, ਕੱਦ ਕਾਠ ਇਹਦਾ ਵੱਡੀਆਂ ਗਾਵਾਂ ਵਰਗਾ ਹੀ ਆ। ਜਿੰਨੀਆਂ ਗਾਵਾਂ ਤੁਹਾਨੂੰ ਵਿਖਾਉਣੀਆਂ ਨਾ ਸਾਰੀਆਂ ਚੋਂ ਕੱਦ ਇਹਦਾ ਹੀ ਉੱਚਾ ਹੈ। ਲੈ ਜਾਓ। ਬਾਕੀ ਇਹ ਆ ਵੀ ਚਲੋ ਜੇ ਤਿਆਰ ਹੋਣੀ ਆ। ਬਾਕੀ ਚਾਰੇ ਥਣ ਵੱਖਰੇ ਵੱਖਰੇ ਜਿਹੜੇ ਲੱਗੇ ਇੱਕੋ ਜਿਹੇ ਗੈਪ ਤੇ। ਤੇ ਕਿੰਨਾ ਕੁ ਰੱਖਣਾ ਇਹਦਾ ਮੁੱਲ?
ਮੁੱਲ ਵੀ ਜੀ ਹੁਣ 40,000 ਰੁਪਏ ਕਰੀਦਾ।
ਅੱਛਾ
35,000 ਦੇਵਾਂਗੇ ਹੁਣ ਵੀ ਕੱਚੀ ਖੜੂਗੀ।
ਅੱਛਾ, ਠੀਕ ਹੈ।
ਬਾਕੀ ਟੁੱਕੀ ਦਾ ਮੁੱਲ ਟੁੱਕੀ ਦੇ ਹੋਊਗੀ। ਹਾਂਜੀ।
ਬਾਕੀ ਇਹ ਵੀ ਜਿੱਦਣ ਤਿਆਰ ਹੋਈ ਚੰਗੀ ਰਕਮ ਦੀ ਤਿਆਰ ਹੋ ਜਾਊਗੀ ਹਨਾ।
60,000 ਦੇ ਵਿੱਚ ਚੰਗੀ ਰਕਮ ਦੇ ਵਿੱਚ ਤਿਆਰ ਹੋਣੀ, 35,000 ਦੇ ਵਿੱਚ ਦੇਵਾਂਗੇ।
ਸੋ ਤੇ ਦੁੱਧ ਕਿੰਨਾ ਕੱਢੀ ਜਾਊ ਪਹਿਲੇ ਸੂਏ?
ਦੁੱਧ ਭਰ ਨੂੰ ਕੋਈ ਸੇਵਾ ਕਰੇ 20 ਕਿਲੋ ਵੀ ਹੋ ਸਕਦਾ, ਪਰ ਗਰਮੀ ਬੜੀ ਆ, 15 ਕਿਲੋ ਦੁੱਧ ਬੜਾ ਇਸ ਟਾਈਮ।
ਅੱਛਾ, ਠੀਕ ਹੈ ਜੀ,
14-15 ਕਿਲੋ ਵੱਛੀ ਮਾਂ ਦਾ ਕੱਢ ਦਊ। ਬਾਕੀ ਕਿਸੇ ਦੀ ਸੇਵਾ ਜਿੰਨਾ ਮਰਜ਼ੀ, ਪਹਿਲੇ ਨੇ ਪਹਿਲਾਂ ਤੱਕ ਹੀ ਦੇਖਿਆ ਕਿਸੇ ਨੇ।
ਠੀਕ ਹੈ ਜੀ। ਹਾਂਜੀ ਹਾਂਜੀ, ਕੋਈ ਵੀਰ ਆਪਣੇ ਅੰਦਾਜ਼ੇ ਨਾਲ ਵੇਖ ਲਿਓ, ਆਪਣਾ ਹਿਸਾਬ ਲਾ ਲੇ ਕੋਈ।
ਹਾਂਜੀ।
ਤੇ ਆ ਵੀ ਗੱਭਣੀ ਆ?
ਹਾਂਜੀ, ਗੱਭਣ ਜੇ ਸੂਣ ਵਾਲੀ ਜੀ, 10 ਦਿਨ ਖੜਦੀ ਸੂਣ।
ਅੱਛਾ, ਇਹ 10 ਕੁ ਦਿਨ ਖੜਦੀ ਆ।
ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ 10 ਕਿਲੋ ਦੇਈ ਜਾਊਗੀ ਸੂਣ।
ਅੱਛਾ, ਤੋਰ ਦੋ ਫਿਰ ਇਹਨਾਂ ਨੂੰ। 10 ਕੁ ਲੀਟਰ ਜਿਹੜਾ ਕਹਿੰਦੇ ਵੀ ਦੁੱਧ ਦੇਈ ਜਾਊਗੀ ਇਹ। ਬਾਕੀ ਹੈਗੀ ਜਰਸੀ ਕ੍ਰੋਸ 'ਚ ਆ।
ਤੇ ਕੱਦ ਵੀ ਇਹਦਾ ਜਰਸੀ ਕ੍ਰੋਸ ਵਾਲਾ ਹੀ ਹੈ। ਲੈ ਜਾਓ। ਆ ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਮੁੱਲ ਵੀ ਜੀ ਤਾਂ 32,000 ਰੁਪਏ ਕਰਦੇ ਜੀ।
ਅੱਛਾ।
ਵੀ ਦਵਾਂ 27,000 ਦੇ ਵਿੱਚ ਦੇਵਾਂਗੇ।
ਅੱਛਾ, 27,000 ਦੀ ਦੇਣੀ ਹੈ।
ਹਾਂਜੀ, 27,000।
ਠੀਕ ਹੈ ਜੀ। ਤੇ ਉਹਨੇ ਕਾ ਕਾਫੀ ਪਿਆਰੀ ਜੀ ਵੈੜ ਜੇ।
ਇਹ ਪਹਿਲਣ ਜੇ, ਤੋਕੜ ਜੇ ਵੱਛੀ ਜੇ, 6 ਕਿਲੋ ਦੁੱਧ ਜੇ।
ਅੱਛਾ। ਅੱਛਾ, 6 ਕਿਲੋ ਦੁੱਧ ਆ।
ਹਾਂਜੀ।
ਤੋਰੋ ਹਾਂ ਫਿਰ ਇੱਕ ਦਿਨ। ਬਾਕੀ ਚਿਹਰਾ ਕਾਫੀ ਖੂਬਸੂਰਤ ਹੈ ਇਹਦਾ। ਹਾਂ, ਦੇਖ ਸਕਦੇ ਚਿਹਰਾ ਇਹਦਾ। ਰੋਕ ਦਿਓ ਇੱਕ ਮਿੰਟ। ਬਾਕੀ ਛੋਟਾ ਜਿਹਾ ਫੇਸ ਹੈ, ਨਿੱਕੇ ਨਿੱਕੇ ਕੰਨ ਨੇ, ਥੋੜਾ ਡਰਦੀ ਡਰਦੀ ਜੀ ਆ। ਚਲੋ ਲੈ ਜਾ। 6 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਹੈ। ਬਾਕੀ ਗਾਂ ਵੀ ਤਿਆਰ ਕਰਨ ਵਾਲੀ ਆ, ਅਗਲੇ ਸੂਏ ਨੂੰ ਚੰਗੀ ਵੈੜ ਤਿਆਰ ਹੋ ਗਈ ਹੈ। ਤੇ ਆਹ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਮੁੱਲ ਫਿਰ?
ਮੁੱਲ ਦਾ ਵੀਰ ਜੀ 20,000 ਕਰਦੇ ਆ, 15,000 ਦੀ ਦੇਵਾਂਗੇ।
ਅੱਛਾ, 15,000 ਦੀ ਦੇ ਦੇਣੀ ਹੈ।
ਹਾਂਜੀ। ਛੋਟ ਛੋਟ ਕਰਾਂਗੇ ਚੋ ਥੋੜ੍ਹਾ ਜਿਹਾ।
ਠੀਕ ਹੈ ਜੀ। ਥਣ ਇੱਕ ਵਾਰੀ ਦੁਬਾਰਾ ਤੋਂ ਦੇਖ ਸਕਦੇ ਜੀ। ਠੀਕ ਹੈ। ਤੇ ਹੁਣ ਆ ਵੀ ਬੱਚੇ ਤੋਂ ਬਿਨਾਂ ਹੀ?
ਹਾਂਜੀ, ਬਿਨਾਂ ਹੀ ਬੱਚੇ 7 ਕਿਲੋ ਦੁੱਧ ਜੀ।
ਅੱਛਾ, ਇਹਦੇ ਕੋਲ 7 ਕਿਲੋ ਦੁੱਧ ਆ। ਤੋਰ ਦੋ। ਬਾਕੀ ਕੱਦ ਕਾਠ ਚਲੋ ਇਹਦਾ ਵੀ ਚੰਗਾ ਆ। ਤੇ ਆਹ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਚਲੋ ਲੈ ਜਾਓ, ਲੈ ਜਾਓ ਜੀ। ਬਾਕੀ ਇਹਨਾਂ ਦਿਨਾਂ 'ਚ ਆਮ ਸਾਰਿਆਂ ਦੇ ਪੱਠੇ ਪੁੱਠੇ ਖਤਮ ਹੋਏ ਆ, ਹੁਣ ਮਕਈਆਂ ਸ਼ੁਰੂ ਹੋ ਜਾਣੀਆਂ ਵਾ ਤੇ ਦੁੱਧੋਂ ਵੱਧ ਵੀ ਸਕਦੀਆਂ ਵਾ।
ਹਾਂਜੀ, ਤੂੜੀ ਦੇ ਖਾਣ ਡੀਆਂ ਨੇ।
ਤੇ ਮੁੱਲ ਫਿਰ ਇਹਦਾ?
ਮੁੱਲ ਦਾ 22,000 ਰੁਪਏ ਕਰਦਾ ਜੀ, 18,000 ਦੇ ਦਾਂਗੇ ਖਾਣ ਨੂੰ।
ਅੱਛਾ। ਅੱਛਾ, 18,000 ਦੀ।
ਹਾਂਜੀ।
ਠੀਕ ਆ। ਤੇ ਆਹ ਗਾੜੀ ਵੀ ਤੁਹਾਨੂੰ ਦਿਖਾ ਦਈਏ, ਤੂੜੀ ਨਿਰੀ ਪਾਈ ਆ, ਤੂੜੀ ਨਾਲ ਖੁਰਲੀ ਭਰੀ ਆ ਸਾਰੀ,
ਤੂੜੀ ਆ ਹਰਿਆ ਨਹੀਂ ਹੋਣਾ ਤੈਨੂੰ ਪਤਾ, ਉਹ ਬਣੇ ਹੋਰ ਹਫਤੇ ਨੂੰ ਬਠੇ।
ਹਰਿਆ ਮੁੱਕਿਆ ਵਾ। ਤੇ ਆਹ ਜਿਹੜੀ ਗਾਂ ਜੇ, ਇਹਦੇ ਕੋਲ ਦੁੱਧ?
ਇਹਦੇ ਕੋਲ 7 ਕਿਲੋ ਦੇ ਦੋ।
ਅੱਛਾ, ਇਹਦੇ ਕੋਲ 7 ਕਿਲੋ ਦੁੱਧ।
ਹਾਂਜੀ।
ਤੋਰ ਦੋ ਫਿਰ ਇਹਨੂੰ। ਥਣ ਇਹਦੇ ਵੀ ਦੇਖ ਸਕਦੇ ਜੀ।
ਡਰਦੀ ਥੋੜ੍ਹਾ ਨਾ।
ਲੋ।
ਬਾਕੀ ਇਹ ਆ ਵੀ ਚਲੋ ਰੰਗ ਰੂਪ ਦੀ ਸੋਹਣੀ ਆ, ਲੈ ਜਾਓ। ਦੁੱਧ ਇਹਦੇ ਕੋਲ ਵੀ 7 ਕਿਲੋ ਜਿਹੜਾ ਕਹਿੰਦੇ ਵੀ ਹੈਗਾ। ਤੇ ਇਹਦਾ ਫਿਰ ਮੁੱਲ?
ਮੁੱਲ ਦਾ 20,000 ਰੁਪਏ ਕਰਦੇ, 17,000 ਦੇ ਦਾਂਗੇ।
ਅੱਛਾ, ਇਹ 17,000 ਦੀ ਦੇਣੀ।
ਹਾਂਜੀ ਵੀਰ ਜੀ।
ਠੀਕ ਹੈ ਜੀ।
ਆ ਚਾਰ ਵੱਛੀਆਂ ਵੇਚਣੀਆਂ।
ਅੱਛਾ, ਵੱਛੀਆਂ ਵੀ ਚਾਰੇ ਵੇਚ ਦੇਣੀਆਂ।
ਚੌਵੇਂ ਵੱਛੀਆਂ
ਇੱਕ ਆਹ ਵੱਛੀ ਜੇ।
ਹਾਂਜੀ।
ਮੁੱਲ ਸਾਰੀਆਂ ਦਾ ਇਕੱਠਾ ਕਿ ਇਕੱਲੀ ਇਕੱਲੀ ਦਾ ਦੱਸਣਾ?
ਇਹ ਹਜ਼ਾਰ ਦੋ 3000 ਰੁਪਏ ਜੀ।
ਇਹਦਾ 3000 ਆ, ਖੀਰੀ ਵੱਛੀ।
ਡੱਬੀਆਂ ਜਿਹੜੀਆਂ ਦੋਵੇਂ 3-3 ਹਜ਼ਾਰ ਦੀਆਂ ਜੀ, ਦੂਜੀਆਂ 2-2 ਹਜ਼ਾਰ ਦੀਆਂ, ਇਹ ਜਰਸੀਆਂ 2-2 ਹਜ਼ਾਰ ਦੀਆਂ।
ਡੱਬੀਆਂ ਦਾ ਠੀਕ ਹੈ। ਜਰਸੀਆਂ ਕਹਿੰਦੇ 2-2 ਹਜ਼ਾਰ ਦੀਆਂ ਤੇ ਡੱਬੀਆਂ 3-3 ਹਜ਼ਾਰ ਦੀਆਂ।
ਇਕੱਠੀਆਂ ਖੜੂ 8000 ਦੇ ਦਾਂਗੇ।
ਤੇ ਚਾਰੇ ਇਕੱਠੀਆਂ 8000 ਦੀਆਂ ਦੇ ਦੇਣੀਆਂ ਕਹਿੰਦੇ। ਆ ਚਾਰ ਖੀਰੀਆਂ ਵੱਛੀਆਂ ਵਾ ਜਿਹੜੀਆਂ।
ਬੱਚੇ ਚੰਗੇ ਆ, ਤਿਆਰ ਕਰ ਲਓ, ਵਧੀਆ ਬੱਚੇ ਆ।
ਤੇ ਬਾਕੀ ਇਹ ਆ ਵੀ ਜਿਹੜਾ ਕੋਈ ਵੱਛੀਆਂ ਸਾਂਭੂਗਾ ਤੇ ਫੇਰ ਹੀ ਗਾਂਹ ਗਾਵਾਂ ਤਿਆਰ ਹੋਣੀਆਂ ਵਾ। ਤੇ ਆਪਣਾ ਕੋਈ ਵੇਚ ਚਾਖ ਕੇ ਲੈ ਜੇ ਆਪਣੀ ਮਰਜ਼ੀ ਦੇ ਨਾਲ। ਚਾਰੇ ਵੱਛੀਆਂ ਵਾ ਜਿਹੜੀਆਂ ਵਾਲੀ ਖੁੱਲੀਆਂ ਛੱਡੀਆਂ ਇੱਥੇ, ਖੁੱਲੀਆਂ ਰਹਿੰਦੀਆਂ ਚਲੋ। ਤੇ ਬਾਕੀ ਗਾਵਾਂ ਦੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।